ਮੇਰੀ ਕਵਿਤਾ ਦਾ ਸਿਰਲੇਖ ਹੈ, ਮੈਂ ਇੱਕ ਅਧਿਆਪਕ ਹਾਂ। ਮੈਂ ਸ਼ੁਕਰਗੁਜ਼ਾਰ ਹਾਂ ਉਸ ਪਰਮਾਤਮਾ ਦਾ ਕਿ ਮੈਂ ਇੱਕ ਅਧਿਆਪਕ ਹਾਂ। ਰੱਬ ਨੇ ਇੰਨਾ ਮਾਣ ਬਖਸ਼ਿਆ ਕਿ ਮੈਂ ਇੱਕ ਅਧਿਆਪਕ ਹਾਂ। ਫੁੱਲਾਂ ਵਾਂਗੂੰ ਹੱਸਦੇ ਚਿਹਰੇ ਵੇਖ ਮੁਸਕਰਾਉਣ ਨੂੰ ਜੀਅ ਕਰਦਾ। ਜਦੋਂ ਇਹ ਝੁੱਕ ਕੇ ਆਦਰ ਨਾਲ ਸਤਿਕਾਰ ਨੇ ਕਰਦੇ, ਘੁੱਟ ਗਲੇ ਲਾਉਣ ਨੂੰ ਜੀਅ ਕਰਦਾ। ਸਾਰੇ ਬੱਚੇ ਬਰਾਬਰ ਭਾਵੇਂ ਲੱਗਦੇ ਨੇ, ਪਰ ਮਿਹਨਤੀ ਬੱਚਾ ਸਭ ਤੋਂ ਨਿਆਰਾ ਲੱਗਦਾ ਏ। ਮਿਹਨਤ ਕਰਕੇ ਹਾਸਲ ਜਦ ਕੁਝ ਕਰਦੇ ਨੇ, ਉਦੋਂ ਆਪਣਾ ਆਪ ਪਿਆਰਾ ਲੱਗਦਾ ਏ। ਜਦੋਂ ਕੋਈ ਕਾਂਡ ਕਰ ਛੁਪਾਉਣ ਦੀ ਕੋਸ਼ਿਸ਼ ਕਰਦੇ ਨੇ, ਉਦੋਂ ਆਪਣਾ CID ਵਾਲਾ ਰੋਲ ਅਨੋਖਾ ਲੱਗਦਾ ਏ। ਫੜ ਕੇ ਉਹਨਾਂ ਨੂੰ ਸਮਝਾਉਣਾ ਤੇ ਨਾ ਸਮਝਣ 'ਤੇ ਸਜ਼ਾ ਦਾ ਡਰ ਦਿਖਾਉਣਾ ਅੰਦਰੋਂ ਬਹੁਤ ਹੀ ਔਖਾ ਲੱਗਦਾ ਏ। ਟੀਚਰ ਦੀ ਜ਼ਿੰਦਗੀ ਵੀ ਦੋਹਰੀ ਜ਼ਿੰਦਗੀ ਏ। ਅੰਦਰੋਂ ਭਾਵੇਂ ਰੋਂਦੇ ਹੋਈਏ, ਬਾਹਰੋਂ ਮੁਸਕਰਾਉਣਾ ਪੈਂਦਾ ਏ। ਘਰ ਦੀਆਂ ਮੁਸ਼ਕਲਾਂ ਨੂੰ ਪਾਸੇ ਰੱਖ ਬੱਚਿਆਂ ਸਾਵੇਂ ਖਿਲ ਖਿਲਾਉਣਾ ਪੈਂਦਾ ਏ। ਕਦੇ-ਕਦੇ ਕੁਝ ਬੱਚੇ ਐਸਾ ਕਰ ਦਿੰਦੇ ਨੇ, ਮਨ ਦੇ ਅੰਦਰ ਘੋਰ ਉਦਾਸੀ ਭਰ ਦਿੰਦੇ ਨੇ। ਦਿਲ ਕਰਦਾ ਉਹ ਬੱਚਾ ਸਾਹਵੇਂ ਆਵੇ ਨਾ, ਪਰ ਦਿਲ ਵਿੱਚ ਨਫ਼ਰਤ ਰੱਖਣੀ ਅਸਾਂ ਤੇ ਸਿੱਖਿਆ ਹੀ ਨਾ। ਫਿਰ ਮਨ ਨੂੰ ਸਮਝਾ ਲੈਂਦੇ ਹਾਂ, ਉਸੇ ਰਾਹੇ ਪਾ ਲੈਂਦੇ ਹਾਂ। ਫਰਜ਼ ਤੋਂ ਭੱਜਣਾ ਅਸਾਂ ਤੇ ਸਿੱਖਿਆ ਹੀ ਨਾ। ਬੇਸ਼ੱਕ ਇਹ ਕੰਮ ਬੜਾ ਹੀ ਔਖਾ ਏ, ਪਰ ਕੁਝ ਪਾਉਣ ਲਈ ਕੁਝ ਖੋਹਣਾ ਪੈਂਦਾ ਏ। ਚੰਗੇ ਇਨਸਾਨ ਬਣਾਉਣ ਲਈ ਲੋਹੇ ਵਾਂਗ ਤਪਾਉਣਾ ਪੈਂਦਾ ਏ। ਮੈਂ ਸ਼ੁਕਰਗੁਜ਼ਾਰ ਹਾਂ ਉਸ ਪਰਮਾਤਮਾ ਦਾ ਕਿ ਮੈਂ ਇੱਕ ਅਧਿਆਪਕ ਹਾਂ। ਰੱਬ ਨੇ ਇੰਨਾ ਮਾਣ ਬਖਸ਼ਿਆ ਕਿ ਮੈਂ ਇੱਕ ਅਧਿਆਪਕ ਹਾਂ, ਕਿ ਮੈਂ ਇੱਕ ਅਧਿਆਪਕ ਹਾਂ। ਧੰਨਵਾਦ।